ਲਵਲੀ, ਉੱਠ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਇਦਾਂ ਕਰ, ਮੈਨੂੰ 20,000 ਰੁਪਇਆ ਨਾ ਕਢਾ ਕੇ ਲਿਆ ਕੇ ਦੇ ਬੈਂਕ ਚੋਂ।
20,000 ਰੁਪਿਆ?
ਆਹੋ।
ਕੀ ਕਰਨੇ ਤੁਸੀਂ ਪੈਸੇ?
ਵੀ ਚਾਹੀਦੇ ਮੈਨੂੰ, ਮੈਂ ਤਾਂ ਹੀ ਮੰਗੇ ਆ।
ਨਹੀਂ ਨਹੀਂ, ਲੋੜ ਵਾ ਤੁਹਾਨੂੰ?
ਨਹੀਂ, ਮੈਂ ਹੁਣ ਘਰ ਚੋਂ ਪੈਸੇ ਲੈ ਕੇ ਵਰਤ ਵੀ ਨਹੀਂ ਸਕਦੀ? ਤੈਨੂੰ ਇਹ ਲਿਖ ਕੇ ਦਵਾਂ ਪਹਿਲਾਂ ਮੈਂ ਕਿੱਥੇ ਵਰਤਣੇ ਆ?
ਮੰਮੀ ਵਰਤ ਤੇ ਸਕਦੇ ਜੇ, ਪਰ ਮੈਂ ਕੋਈ ਗੱਲ ਦਾ ਤੇ ਪਤਾ ਹੋਵੇ। ਉਹ ਤਾਂ ਮੈਂ ਕਢਾ ਦਿੰਦਾ ਵਾ, ਕੋਈ ਗੱਲ ਨਹੀਂ ਆ।
ਤੂੰ ਬਸ ਮੈਨੂੰ ਲਿਆ ਕੇ ਦੇ, ਜਿੱਥੇ ਮਰਜ਼ੀ ਮੈਂ ਵਰਤਣੇ ਹੁਣ, ਚਾਹੀਦੇ ਮੈਨੂੰ।
ਚੱਲ ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਵਾ। 20 ਚਾਹੀਦਾ ਵਾ?
ਆਹੋ, 20 ਚਾਹੀਦਾ।
ਕੋਈ ਗੱਲ ਨਹੀਂ। ਲਿਆ ਦਿੰਦਾ ਮੈਂ ਜਾ ਕੇ।
ਮੈਂ ਚੱਲੀ ਜਰਾ ਗਵਾਂਢੀਆਂ ਵੱਲ, ਆਉਂਦਿਆਂ ਤੱਕ ਨਾ ਲੈ ਕੇ ਆ ਜਾ।
ਕੋਈ ਗੱਲ ਨਹੀਂ, ਤੁਸੀਂ ਹੋਵੋ ਤੇ ਮੈਂ ਲਿਆ ਦਿੰਦਾ ਤੁਹਾਡੇ ਆਉਂਦਿਆਂ ਨੂੰ।
ਚੱਲ ਠੀਕ ਹੈ ਫਿਰ।
ਆਹੋ। ਮੰਮੀ ਨੇ 20,000 ਰੁਪਇਆ ਕੀ ਕਰਨਾ, ਸਮਝ ਨਹੀਂ ਲੱਗੀ ਕੋਈ ਗੱਲ ਦੀ। ਚੱਲ ਲੋੜ ਹੋਊਗੀ।
ਮੇਰੀ ਗੱਲ ਸੁਣੋ, ਮੰਮੀ ਕੀ ਪੈਸਿਆਂ ਦੀ ਗੱਲ ਕਰਨ ਦੇ ਸੀ?
ਉਹ ਮੰਮੀ ਨੇ ਪੈਸਿਆਂ ਦੀ ਗੱਲ ਕਰਨੀ ਸੀ।
ਹੂੰ।
ਮੈਂ ਤਾਂ ਸੁੱਤਾ ਸੀ ਤੇ ਕਹਿਣ ਡੇ 20,000 ਰੁਪਇਆ ਕਢਾ ਕੇ ਦੇ ਮੈਨੂੰ।
ਉਹ ਇਹਨਾਂ ਨੇ ਕੀ ਕਰਨੇ ਆ?
ਮੈਂ ਤੇ ਪੁੱਛਿਆ ਉਹਨਾਂ ਨੂੰ ਵੀ ਕਿੱਥੇ ਵਰਤਣੇ ਆ ਤੁਸੀਂ, ਮੈਂ ਕਢਾ ਦਿੰਦਾ ਉਦਾਂ।
ਆਹੋ। ਆਹੋ।
ਪਰ ਉਹ ਗਾੜੀਆਂ ਕਹਿਣ ਡੇ ਮੈਨੂੰ ਕਢਾ ਕੇ ਦੇ, ਵੀ ਮੈਂ ਪੈਸੇ ਨਹੀਂ ਵਰਤ ਸਕਦੀ ਹੁਣ।
ਨਹੀਂ, ਪੈਸੇ 20,000 ਕੋਈ ਕੰਮ ਹੋਊਗਾ ਤੇ ਫੇਰ ਹੀ ਆ, ਉਦਾਂ ਇਹਨਾਂ ਨੇ ਪੈਸੇ ਕੀ ਕਰਨੇ ਆ? ਅੱਗੇ ਤੇ ਕਦੀ ਨਾਂ ਲਿਆ ਨਹੀਂ ਇਹਨਾਂ ਨੇ।
ਉਹ ਚੱਲ ਕਢਾ ਕੇ ਦੇ ਦਿੰਨੇ ਆ, ਅੱਗੇ ਗੁੱਸੇ 'ਚ ਫਿਰਨ ਡਈ ਆ, ਫੇਰ ਕਹੂਗੀ ਵੀ ਪੈਸੇ ਨਹੀਂ ਕਢਾ ਕੇ ਦਿੰਦੇ ਮੈਨੂੰ।
ਚਲੋ ਵੇਖ ਲਓ ਮਰਜ਼ੀ ਆਪਣੀ, ਪੁੱਛ ਲਓ ਡੈਡੀ ਜੀ ਨੂੰ ਇੱਕ ਵਾਰ ਕੀ ਕਹਿੰਦੇ ਆ।
ਆਂਦੀ ਆ ਗਈ ਮੈਂ ਗਵਾਂਢ 'ਚ ਹੋ ਕੇ ਤੇ ਮੇਰੇ ਆਉਂਦਿਆਂ ਨੂੰ ਕਢਾ ਕੇ ਰੱਖੀ। ਡੈਡੀ ਨੇ ਕਹਿਣਾ ਵਾ ਕੋਈ ਗੱਲ ਨਹੀਂ, ਕਢਾ ਕੇ ਲਿਆ ਆਉਂਦਾ ਮੈਂ।
ਹੁਣ ਸਮਝ ਨਹੀਂ ਨਾ ਲੱਗਣ ਦੀ ਕਿ ਮੰਮੀ ਜੀ ਕਿਹੜੇ ਕੰਮ ਵਿੱਚ ਤੁਰੇ ਫਿਰਦੇ ਆ। ਉਹਨਾਂ ਦੇ ਮਨ ਵਿੱਚ ਕੀ ਪਤਾ ਕੀ ਚੱਲਣ ਦਿਆ ਵਾ ਤੇ ਕੀ ਨਹੀਂ।
ਅੱਗੋਂ ਪਿੱਛੋਂ ਤੇ ਕਦੀ ਪੈਸਾ ਮੰਗਿਆ ਨਹੀਂ ਇਹਨਾਂ ਨੇ।
ਉਹੋ ਹੀ ਨਾ, ਐਵੇਂ ਨਾ ਡਰ ਜਿਹਾ ਹੀ ਲੱਗੀ ਜਾਣ ਦਿਆ ਵਾ ਕੱਲ੍ਹ ਦਾ ਵੀ ਐਵੇਂ ਕਿਤੇ ਨਾ ਘਰ ਦੇ ਵਿੱਚ ਕੁਛ ਗਲਤ ਨਾ ਹੋ ਜੇ।
ਚੱਲ ਕੋਈ ਗੱਲ ਨਹੀਂ ਯਾਰ, ਮੈਂ ਕਢਾ ਕੇ ਲਿਆ ਆਉਂਦਾ ਵਾਂ।
ਆਪਣੇ ਵੱਲੋਂ ਤੇ ਚੰਗਾ ਕਰਨ ਦੇ ਆ ਨਾ ਆਪਾਂ, ਤੇ ਜੇ ਕੋਈ ਉਲਟ ਹੋ ਗਿਆ ਨਾ ਤੇ ਫੇਰ ਆਪਾਂ ਕੀ ਕਰਾਂਗੇ?
ਉਹ ਕਰਨਾ ਕੀ ਹੈ ਫਿਰ, ਸਬਰ ਹੀ ਕਰਨਾ ਵਾ। ਅਸੀਂ ਤਾਂ ਹੁਣ ਬਥੇਰਾ ਸਮਝਾਇਆ ਉਦੋਂ ਦਾ।
ਹੈ ਤਾਂ ਸਹੀ ਆ, ਪਰ ਨਹੀਂ, ਮਨ ਨੂੰ ਤਸੱਲੀ ਜੀ ਨਹੀਂ ਹੋਣ ਦੀ ਵੀ ਕੀ ਕਰੀਏ ਵੀ ਹੁਣ।
ਉਹ ਕੋਈ ਗੱਲ ਨਹੀਂ, ਮੈਂ ਲਿਆਉਣਾ ਵਾ ਕਢਾ ਕੇ।
ਮੇਰੀ ਗੱਲ ਸੁਣੋ, ਇੱਕ ਤੇ ਘਰ ਦੇ ਵਿੱਚ ਇੰਨਾ ਖੁਸ਼ੀ ਦਾ ਮਾਹੌਲ ਆ ਤੇ ਦੂਜੇ ਪਾਸੇ ਸਾਨੂੰ ਇੰਨੀ ਟੈਨਸ਼ਨ ਪਈ ਆ। ਐਦਾਂ ਨਾ ਨਾ ਤੇ ਖੁਸ਼ੀ ਵਾਲਾ ਕੰਮ ਕਰਨ ਨੂੰ ਦਿਲ ਕਰਨ ਦਿਆ ਵਾ ਤੇ ਨਾ ਕੁਛ ਹੋਰ।
ਵੀ ਉਹ ਤੇ ਤੇਰੀ ਗੱਲ ਠੀਕ ਵਾ। ਹੁਣ ਉਦੋਂ ਕਿੰਨੇ ਜਾਣੇ ਬੈਠੇ ਸੀ ਇੱਥੇ, ਉਹਨਾਂ ਦੇ ਵਿੱਚ ਸਾਡੀ ਵੀ ਬੇਇੱਜ਼ਤੀ ਆ ਨਾਲ। ਹੁਣ ਮਾਸੀ ਵੀ ਆਈ, ਮਾਮਾ ਜੀ ਵੀ ਆਏ ਉਦੋਂ, ਤੇ ਕਿੰਨੀਆਂ ਗੱਲਾਂ ਕਰਕੇ ਗਏ ਸੀ।
ਹਾਂਜੀ। ਪਰ ਮੰਮੀ ਜੀ ਨੂੰ ਤਾਂ ਮਾਸਾ ਲੱਗਣ ਹੀ ਨਹੀਂ ਦਈ ਵੀ ਇੰਨੇ ਰਿਸ਼ਤੇਦਾਰ ਇਕੱਠੇ ਹੋਏ ਸੀ ਤੇ ਮੈਂ ਹੁਣੀ ਸੁਧਰ ਜਾ। ਖਰੇ ਕਿੱਦਾਂ ਦਾ ਦਿਮਾਗ ਵਾ ਇਹਨਾਂ ਦਾ।
ਮਾਸੀ ਦੇ ਕਹਿਣ ਡਈ ਸੀ ਕਿ ਤੂੰ ਦੱਸ ਵੀ ਤੇਰੇ ਨਾਲ ਕੀ ਕੀਤਾ ਇਹਨਾਂ ਨੇ, ਤੇ ਫਿਰ ਦੱਸਦੇ ਵੀ ਕੁੱਖ ਨਹੀਂ ਆ।
ਉਹਨਾਂ ਸਾਹਮਣੇ ਤਾਂ ਗੱਲ ਨਹੀਂ ਆਉਂਦੀ ਕੋਈ ਵੀ, ਚੁੱਪ ਕਰਕੇ ਬੈਠੇ ਸੀ, ਚਾਹੇ ਫਿਰ ਅੱਗੇ ਜਵਾਬ ਦਿੰਦੇ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਮੈਂ ਪੈਸੇ ਕਢਾ ਕੇ ਲਿਆਉਣਾ ਵਾ ਤੇ ਦੇ ਦਿੰਨੇ ਆ ਇਹਨੂੰ, ਫੇਰ ਨਾ ਕੋਈ ਨਾ ਕੋਈ ਪੰਗਾ ਪਾ ਦੇ।
ਨਾ। ਚੱਲ ਕੀ ਪਤਾ ਵਾ ਕਿ ਮਨ ਬਦਲ ਹੀ ਗਿਆ ਹੋਵੇ, ਇਹ ਸੋਚਦੇ ਹੁਣ ਵੀ ਚੱਲ ਕੋਈ ਨਹੀਂ, ਕੁੜੀ ਦੇ ਵਿਆਹ ਤੇ ਦੇ ਦਿੰਦੇ ਆ, ਹੋਰ ਇਹਨਾਂ ਨੇ ਪੈਸੇ ਕੀ ਕਰਨੇ ਸੀ।
ਕੋਈ ਉਧਰ ਨੀ ਗਾ ਦੇਣੇ ਇਹਨੇ ਪੈਸੇ, ਮੈਨੂੰ ਪਤਾ ਮੰਮੀ ਦਾ।
ਲਵਲੀ।
ਚਲੋ ਕੋਈ।
ਆ ਜਾਓ ਡੈਡੀ ਜੀ।
ਕਿੱਥੇ ਗਈ ਮਾਂ ਤੇਰੀ?
ਅਰੇ ਡੈਡੀ, ਮੈਂ ਕੁਰਸੀ ਲਈ।
ਇੱਥੇ ਗਏ ਆ ਗੁਆਂਢ 'ਚ ਹੀ। ਆ ਜਾਂਦੇ ਆਪੇ। ਉਹ ਮੈਂ ਤੇ ਲੰਮੇ ਪਿਆ ਸੀ ਤੇ ਆਖਣ ਡੇ ਸੀ ਆ ਗਈ ਮੈਂ ਗੁਆਂਢ 'ਚ ਹੋ ਕੇ।
ਅੱਛਾ।
ਹਾਂਜੀ, ਤੇ ਨਾਲੇ ਪੈਸਿਆਂ ਪੂਸਿਆਂ ਲਈ ਡੇ ਸੀ ਕਹਿਣ ਵੀ 20,000 ਰੁਪਈਆ ਦੇ ਮੈਨੂੰ ਕਢਾ ਕੇ।
ਪੈਸੇ ਉਹਨੇ ਕਰਨੇ?
ਪਤਾ ਨਹੀਂ, ਅਸਲ 'ਚ ਉਹਨਾਂ ਗੱਲ ਤੇ ਨਹੀਂ ਦੱਸੀ ਕੋਈ ਵੀ।
ਹੂੰ।
ਤੇ ਰੁਪਿੰਦਰ ਕਹਿਣ ਡਈ ਵੀ ਕਦੇ ਉਧਰ ਨਾ ਦੇਣੇ ਹੋਣ ਉਹਨੇ।
ਮੈਂ ਕਿਹਾ ਸ਼ਾਇਦ ਕਿਤੇ ਬਦਲ ਨਾ ਗਏ ਹੋਣ ਤੇ ਕਹਿੰਦੇ ਹੋਣਗੇ ਵੀ ਚੱਲ ਵਿਆਹ ਤੇ ਦੇ ਦਿੰਨੇ ਆ।
ਉਧਰ ਕਿੱਥੇ ਦੇਣ ਡਈ ਆ, ਹੁਣ ਹਫ਼ਤੇ ਬਾਅਦ ਉੱਥੇ ਪੈਸੇ ਦੇਣੇ ਨੇ।
ਪਤਾ ਨਹੀਂ ਜੀ, ਮੈਨੂੰ ਕਹਿਣ ਡੇ ਵੀ ਕਢਾ ਕੇ ਲਿਆਓ।
ਹੂੰ।
ਤੇ ਮੈਂ ਚੱਲ ਕਢਾ ਦਿੰਦਾ।
ਉਧਰ ਨਹੀਂ ਗੇ ਦੇਣੇ ਨੇ।
ਇੱਕ ਨਾ ਡੈਡੀ ਜੀ, ਪਤਾ ਨਹੀਂ ਮੰਮੀ ਚੁੱਪ ਚੁੱਪ ਵੀ ਰਹਿੰਦੇ ਆ, ਉਦੋਂ ਦੇ ਨਾ ਤੇ ਕਿਸੇ ਨਾਲ ਕੂਣ ਬੋਲਣ ਦਏ ਆ ਤੇ ਨਾ ਕੁਛ ਹੋਰ, ਤੇ ਐਵੇਂ ਫਿਕਰ ਜੀ ਹੋਈ ਜਾਂਦੀ ਆ ਵੀ ਬੰਦੇ ਦੇ ਮਨ ਵਿੱਚ ਕਈ ਗੱਲਾਂ ਆ ਜਾਂਦੀਆਂ ਵਾ, ਐਵੇਂ ਕੋਈ ਉਲਟਾ ਨਾ ਹੋ ਜੇ ਘਰ ਦੇ ਵਿੱਚ।
ਹੂੰ। ਉਹ ਨਹੀਂ, ਕੋਈ ਗੱਲ ਨਹੀਂ ਹੁੰਦੀ। ਮੈਨੂੰ ਤੇ ਇਹ ਆ ਵੀ ਪੈਸੇ ਉਧਰ ਨਹੀਂ ਗੇ ਦੇਣੇ।
ਹਾਂਜੀ।
ਲੱਗਦਾ ਸ਼ਾਇਦ ਇਹਦੇ ਭਰਾ ਨੂੰ ਨਾ ਲੋੜ ਹੋਵੇ, ਉਧਰ ਨਾ ਦੇਣੇ ਹੋਣ।
ਨਹੀਂ, ਜੇ ਲੋੜ ਵੀ ਹੁੰਦੀ ਤੇ ਦੱਸ ਦਿੰਦੇ ਸਾਨੂੰ।
ਗੱਲ ਮੇਰੇ ਨਾਲ ਵੀ ਨਹੀਂ ਕੀ ਕੀਤੀ?
ਆਹੋ, ਮੇਰੇ ਨਾਲ ਹੀ ਕਹਿ ਕੇ ਗਏ ਆ ਇੱਥੇ ਵੀ ਕਢਾ ਕੇ ਲਿਆ, ਮੈਨੂੰ ਚਾਹੀਦੇ ਆ ਇਹ। ਤੇ ਮੈਂ ਚੱਲ ਕੋਈ ਗੱਲ ਨਹੀਂ, ਮੈਂ ਕਢਾ ਦਿੰਦਾ। ਮੈਂ ਤਾਂ ਉੱਦਾਂ ਗੱਲ ਪੁੱਛੀ ਗਾੜੀਆਂ ਤੇ ਪਰ ਕਹਿਣ ਡੇ ਸੀ ਵੀ ਇਹ ਮੈਂ ਪੈਸੇ ਵੀ ਨਹੀਂ ਵਰਤ ਸਕਦੀ ਹੁਣ ਘਰ ਚੋਂ।
ਚੱਲ ਕੋਈ ਨਹੀਂ, ਲਿਆ ਦੀ ਕਢਾ ਕੇ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਢਾ ਦਿੰਦਾ। ਆਹੋ।
ਆਪੇ ਲੱਗ ਜੂ ਪਤਾ ਕੀ ਕਹਿੰਦਾ।
ਹਾਂਜੀ।
ਲਵਲੀ।
ਹਾਂਜੀ।
ਗਿਆ ਹਾਂ ਉਧਰ?
ਨਹੀਂ, ਉਧਰ ਤੇ ਨਹੀਂ ਗਿਆ ਮੈਂ।
ਹੂੰ, ਵੇਖਣਾ ਤਾਂ ਸਹੀ ਵਿਆਹ ਦੀਆਂ ਕੀ ਚੱਲਣ ਡੀਆਂ ਤਿਆਰੀਆਂ।
ਵਿਆਹ ਦੀਆਂ ਤਿਆਰੀਆਂ ਹੀ ਹੋਣੀਆਂ ਵਾ, ਬਸ ਮੰਮੀ ਦੀ ਟੈਨਸ਼ਨ ਵਾ, ਫੇਰ ਨਾ ਕੋਈ ਪੰਗਾ ਪਾ ਦੇਣ ਵਿੱਚ।
ਹੂੰ। ਉਹ ਨਹੀਂ ਪਾਉਂਦੀ, ਐਵੇਂ ਨਾ ਫਿਕਰ ਕਰੋ।
ਬਾਕੀ ਡੈਡੀ ਸਾਰੇ ਕੰਮ ਵਧੀਆ ਵਧੀਆ ਹੋਣ ਦੇ ਆ, ਬਸ ਇਹੋ ਮੰਮੀ ਜੀ ਦੀ ਫਿਕਰ ਹੀ ਆ ਬਸ, ਹੋਰ ਤਾਂ ਸਾਰੀਆਂ ਤਿਆਰੀਆਂ ਉੱਧਰ ਵੀ ਹੋਣ ਦੀਆਂ ਨੇ ਤੇ ਇੱਧਰ ਵੀ ਚਲੋ ਸਾਰੀਆਂ ਹੋ ਹੀ ਗਈਆਂ ਤਕਰੀਬਨ।
ਹੂੰ ਹੂੰ। ਉਹ ਕੋਈ ਗੱਲ ਨਹੀਂ, ਹੋ ਜਾਣਾ ਠੀਕ ਨੇ।
ਹਾਂਜੀ।
ਆਹ ਦਿਨ ਵੀ ਥੋੜੇ ਹੀ ਰਹਿ ਗਏ ਆ ਵਿਆਹ 'ਚ, ਚਲੋ ਵਧੀਆ ਵਧੀਆ ਹੋ ਜੇ ਤੇ ਵਧੀਆ ਹੀ ਆ।
ਕੋਈ ਗੱਲ ਨਹੀਂ, ਤੂੰ ਲਿਆ ਦੀ ਪੈਸੇ ਇਹਨੂੰ ਤੇ ਆਪੇ ਦੱਸ ਦੂਗੀ ਕਿੱਥੇ ਵਰਤਣੇ ਆ, ਮੁੜ ਕੇ ਪਤਾ ਲੱਗ ਜੂਗਾ।
ਆਹ ਮੈਂ ਲਿਆ ਦਿੰਦਾ। ਆਹ ਫੇਰ ਕਹਿਣਗੇ ਕਢਾ ਕੇ ਨਹੀਂ ਦਿੱਤੇ।
ਚੱਲ ਡੈਡੀ ਜੀ, ਉਦਾਂ ਤੁਸੀਂ ਇੱਕ ਵਾਰ ਪੁੱਛ ਲਿਓ ਮਾੜਾ ਜਿਹਾ।
ਕੋਈ ਨਹੀਂ, ਮੈਂ ਪੁੱਛੂੰਗਾ।
ਜੇ ਅਸੀਂ ਪੁੱਛਿਆ ਨਾ ਤੇ ਫਿਰ ਉਹਨਾਂ ਨੇ ਗੁੱਸਾ ਕਰਨਾ ਵਾ, ਤੇ ਚੱਲ ਤੁਸੀਂ ਮਾੜੀ ਜਿਹੀ ਗੱਲ ਕਰਕੇ ਵੇਖ ਲਿਓ।
ਮੈਂ ਕਰ ਲੂੰਗਾ ਗੱਲ ਇੱਕ ਵਾਰੀ, ਮੈਂ ਪੁੱਛੂੰਗਾ।
ਨਾ।
ਚੱਲ ਆਉਂਦੇ ਆ ਤੇ ਫਿਰ ਪੁੱਛ ਲਿਓ, ਮੈਂ ਜਾਨਾ ਕਢਾ ਕੇ ਲਿਆਵਾਂ ਫਿਰ ਹੈਂ।
ਤੂੰ ਲਿਆ ਦੇ।
ਆਹ।
ਹਾਂ।
ਚੱਲ ਸਬਜ਼ੀ ਤਾਂ ਬਣ ਹੀ ਗਈ ਆ। ਆਉਂਦੇ ਆ ਨਾ ਤੇ ਇਹਨਾਂ ਨੂੰ ਕਹਿੰਨੀ ਆ ਰੋਟੀ ਖਾ ਲਓ ਪਹਿਲਾਂ, ਸਾਰਾ ਦਿਨ ਬੰਬੀ ਦੇ ਕੱਢ ਆਉਂਦੇ ਆ।
ਮਾਰਿਆ ਫੇਰਾ?
ਮਾਰ ਆਏ ਫੇਰਾ। ਬਣ ਗਈ ਸਬਜ਼ੀ?
ਕਣਕ ਨੂੰ ਸਬਜ਼ੀ ਤਾਂ ਬਣ ਗਈ ਆ ਤੇ ਕਣਕ ਨੂੰ ਸਪਰੇਅ ਕਰਾਉਣੀ ਪਊ ਕਿ ਠੀਕ ਵਾ?
ਨਹੀਂ, ਕਰਾਉਣੀ ਪੈਣੀ ਆ।
ਤੇ ਫੇਰ ਕਰਾ ਲਓ, ਫਿਰ ਵਿਆਹ 'ਚ ਰੁੱਝ ਜਾਣਾ ਵਾ ਤੇ ਤੇਲਾ ਜਿਹਾ ਮੁੜ ਕੇ ਪੈ ਨਾ ਜਾਵੇ।
ਮੈਂ ਕਹਿੰਦਾ ਕਹਿੰਦਾ ਵਾ ਕਿਸੇ ਬੰਦੇ ਨੂੰ, ਆਪੇ ਆਣ ਕੇ ਕਰ ਜਾਣੀ ਉਹਨਾਂ ਨੇ।
ਚਲੋ ਕਹਿ ਛੱਡੋ ਫਿਰ।
ਉਹ ਮੈਂ ਤੈਨੂੰ ਇਹ ਕਹਿਣਾ ਸੀ ਵੀ ਕੁੜੀ ਦਾ ਸਾਰਾ ਸਮਾਨ ਜਿਹੜਾ ਨਾ ਪੈਕ ਕਰ ਲੈਣਾ ਸੀ, ਤੇ ਜੇ ਕੋਈ ਚੀਜ਼ ਲਿਆਉਣ ਵਾਲੀ ਆ ਨਾ ਤਾਂ ਵੀ ਮੈਨੂੰ ਦੱਸ ਤੇ ਜਾ ਕੇ ਸ਼ਹਿਰੋਂ ਲੈ ਆਈਏ। ਫਿਰ ਟਾਈਮ ਤੇ ਟਾਈਮ ਜਾ ਕੇ ਫਿਰ ਔਖੇ ਹੋ ਜੀਦਾ।
ਉਦਾਂ ਤਾਂ ਮੈਨੂੰ ਲੱਗਦਾ ਵਾ ਵੀ ਸਾਰਾ ਸਮਾਨ ਆ ਹੀ ਗਿਆ ਵਾ, ਪਰ ਫਿਰ ਵੀ ਨਾ ਜੋਤ ਨੂੰ ਇੱਕ ਵਾਰ ਪੁੱਛ ਲੈਨੀ ਆ ਵੀ ਇੱਕ ਵਾਰ ਝਾਤੀ ਮਾਰ ਹੀ ਲਾ, ਮੁੜ ਕੇ ਇਹ ਨਾ ਹੋਵੇ ਦਿਨ ਦੇ ਦਿਨ ਭਾਜੜ ਪਵੇ, ਉਦੋਂ ਹੋਰ ਕੰਮ ਹੁੰਦੇ ਆ ਤੇ ਮੁੜ ਕੇ ਕਹੇ ਮੇਰਾ ਆਹ ਸਮਾਨ ਹੈ ਨਹੀਂ ਆ ਤੇ ਆਹ ਸਮਾਨ ਹੈ ਨਹੀਂਗਾ। ਕੋਈ ਨੀ, ਕੁੜੀ ਨੂੰ ਪੁੱਛ ਲੈਨੀ ਆ। ਹੁਣ ਨਿੱਕੇ ਮੋਟੇ ਸਮਾਨਾਂ ਦਾ ਮੈਨੂੰ ਕੀ ਪਤਾ ਵਾ, ਉਹ ਤੇ ਕੁੜੀਆਂ ਨੂੰ ਹੀ ਪਤਾ ਵਾ ਨਾ।
ਤਾਂ ਇਹਦੇ ਤੈਨੂੰ ਮੈਂ ਕਹਿਣ ਡਿਆ ਵਾਂ।
ਚੱਲ ਕੋਈ ਨਹੀਂ, ਕਰਦੀ ਆ ਮੈਂ ਗੱਲ। ਤੇ ਹੋਰ ਸਾਰਾ ਇੰਤਜ਼ਾਮ ਹੋ ਗਿਆ ਵਾ ਨਾ? ਪੈਸਾ ਧੇਲਾ?
ਸਾਰਾ ਹੀ ਹੋ ਗਿਆ ਵਾ। ਪੈਸਾ ਧੇਲਾ ਵੀ ਹੈ ਵਾ।
ਵੇਖ ਲਓ, ਜੇ ਘੱਟ ਵਾ, ਲੋੜ ਵਾ ਤੇ ਮੈਂ ਮੁਖਤਿਆਰ ਨੂੰ ਫੋਨ ਕਰਾਂ ਵੀ ਥੋੜੇ ਜਿਹੇ ਨਾਲ ਲੈ ਆਵੀਂ ਉਦਣ।
ਉਹਨੂੰ ਕਹਿ ਦੇ ਲੋੜ ਪੈਣ ਅਨੁਸਾਰ ਜੇ ਕਿਤੇ ਲੋੜ ਪਊਗੀ ਤੇ ਲੈ ਲਾਂਗੇ, ਨਹੀਂ ਤੇ ਉਹਦੇ ਕੋਲ ਹੀ ਰਹਿਣੇ ਆ।
ਆਹੋ, ਫਿਰ ਪਤਾ ਨਹੀਂਗਾ ਨਾ ਹੁੰਦਾ, ਕਿਤੇ ਵਾਧਾ ਘਾਟਾ ਹੋ ਜੇ ਤੇ ਲਾਉਣੇ ਪੈਂਦੇ ਆ। ਫਿਰ ਜੇਬ 'ਚ ਨਾ ਹੋਣ ਤਾਂ ਕੀ ਕਰਨਾ ਹੁੰਦਾ ਵਾ।
ਆਹੋ, ਇਹ ਤਾਂ ਗੱਲ ਸਹੀ ਆ। ਰਮਨ, ਫਿਕਰ ਤੇ ਹੈ ਹੀ ਆ ਨਾ, ਜਿੰਨਾ ਚਿਰ ਸਿਰੇ ਨਹੀਂ ਚੜਦਾ ਕੰਮ।
ਉਹ ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ। ਜਿਹਦਾ ਕੋਈ ਨਹੀਂ ਨਾ ਹੁੰਦਾ, ਉਹਦਾ ਮਹਾਰਾਜ ਹੁੰਦਾ ਵਾ। ਵੇਖ ਲਿਓ, ਮਹਾਰਾਜ ਨੇ ਸਾਰੇ ਕੰਮ ਸਾਡੇ ਵਧੀਆ ਕਰ ਦੇਣੇ ਆ। ਜਿਹੜੀ ਇਹ ਡਈ ਆ ਨਾ ਵਾਹ ਨੂੰ ਤਲਵਾਰਾਂ ਮਾਰਨ ਵੀ ਇਹਦੀਆਂ ਕੁੜੀਆਂ ਸੌਖੇ ਘਰ ਕਿਉਂ ਚਲ ਗਈਆਂ, ਇਹਨੇ ਆਪੇ ਚੁੱਪ ਕਰ ਜਾਣਾ ਵਾ।
ਰਮਨ, 2-3 ਦਿਨ ਹੋ ਗਏ ਆ, ਭਾਬੀ ਮੈਨੂੰ ਦਿਖੀ ਨਹੀਂ ਆ ਉਦੋਂ ਦੀ। ਮੇਰੇ ਹਿਸਾਬ ਨਾਲ ਉਹਨੇ ਨਾ ਦਿਲ ਤੇ ਗੱਲ ਲਾ ਲਈ ਆ ਵੀ ਰਿਸ਼ਤੇਦਾਰਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਬੜੀ ਕੀਤੀ ਇਹਨਾਂ ਨੇ।
ਆਹੋ, ਇਹ ਗੱਲ ਤੇ ਹੁੰਦੀ ਆ। ਹੁਣ ਉਹਦੀ ਵੀ ਭੈਣ ਆਈ ਸੀ, ਮੇਰਾ ਭਰਾ ਭਰਜਾਈ ਵੀ ਆਏ ਸੀ, ਧੀ ਜਵਾਈ ਵੀ ਆਏ ਸੀ, ਸਾਰਿਆਂ ਜਾਣਿਆਂ ਦੇ ਸਾਹਮਣੇ ਗੱਲਬਾਤ ਹੋਈ। ਮੰਨ ਲਓ ਹੁਣ ਵਿਆਹ 'ਚ ਇਕੱਠੇ ਤੇ ਹੋਣਾ ਹੀ ਆ, ਫਿਰ ਅੱਖਾਂ ਕਿੱਦਾਂ ਤਾਂਹ ਚੁੱਕਣੀਆਂ ਵਾ? ਸ਼ਰਮ ਤੇ ਆਉਣੀ ਆ ਨਾ ਵੀ ਇਹਨਾਂ ਦੇ ਹੁੰਦਿਆਂ ਮੈਂ ਕਿੰਨੀਆਂ ਗੱਲਾਂ ਕੀਤੀਆਂ ਸੀਗੀਆਂ।
ਉਹ ਬੜੀ ਢੀਠ ਵਾ, ਉਹਨੂੰ ਬੜੀ ਸ਼ਰਮ ਸ਼ੁਰਮ ਦੀ ਹੈਗੀ ਆ।
ਚਲੋ ਜਿੱਦਾਂ ਮਰਜ਼ੀ ਆ, ਸਾਡੀ ਧੀ ਵਿਆਹੀ ਜਾਵੇ, ਮੇਰੀ ਧੀ ਆਪਣੇ ਘਰ ਨਾ ਸੌਖੀ ਵਸੇ। ਕਦੇ ਜੱਗ ਵੀ ਕਿਸੇ ਨੇ ਜਿੱਤਿਆ ਵਾ? ਮੈਂ ਸਬਜ਼ੀ ਵੱਲ ਵੇਖ ਲਾਂ।
ਜਾ ਵੇਖ ਭਲਾ ਥੱਲੇ ਨਾ ਲੱਗ ਜੇ। ਜੇ ਬਣ ਗਈ ਤੇ ਰੋਟੀ ਲੈ ਆਈ ਆ।
ਮੈਂ ਲਿਆਉਂਦੀ ਲਿਆਉਂਦੀ ਰੋਟੀ। ਚੱਲ ਸੂਟ ਤੇ ਸਾਰੇ ਰੱਖ ਹੀ ਦਿੱਤੇ ਆ। ਜੋਤ ਨੂੰ ਆਵਾਜ਼ ਮਾਰ ਕੇ ਨਾ ਇੱਕ ਵਾਰ ਦੱਸ ਦਿੰਨੀ ਆ। ਜੋਤ ਪੁੱਤ, ਗੱਲ ਸੁਣੀ ਮੇਰੀ।
ਹਾਂਜੀ ਮੰਮੀ।
ਵੇਖ ਲਾ ਪੁੱਤ, ਸਮਾਨ ਤੇ ਮੈਂ ਸਾਰਾ ਪਾਤਾ ਵਾ, ਤੇ ਜੇ ਕੋਈ ਰਹਿੰਦਾ ਵਾ ਤੇ ਤਾਂ ਵੀ ਵੇਖ ਲਾ।
ਹਾਂਜੀ। ਨਹੀਂ ਮੰਮੀ ਜੀ, ਸਮਾਨ ਤੇ ਤੁਸੀਂ ਸਾਰਾ ਪਾ ਹੀ ਦੇਣਾ ਵਾ। ਮੈਂ ਤੁਹਾਨੂੰ ਦੱਸਤਾ ਸੀ ਕਿਹੜਾ ਕਿਹੜਾ ਪਾਉਣਾ ਵਾ। ਨਾਲੇ ਨਾ ਮੈਂ ਅੱਜ ਕਾਲਜ ਜਾਣਾ ਵਾ, ਥੋੜੇ ਜਿਹੇ ਡਾਕੂਮੈਂਟ ਲਿਆਉਣ ਵਾਲੇ ਆ ਤੇ ਮੇਰਾ ਇਰਾਦਾ ਹੁਣੇ ਲੈ ਆਵਾਂ।
ਚੱਲ ਫਿਰ ਛੇਤੀ ਆ ਜੀ, ਚੰਗਾ।
ਹਾਂਜੀ ਮੰਮੀ, ਛੇਤੀ ਆ ਜਾਊਂਗੀ।
ਤੇ ਜੇ ਸ਼ਹਿਰ ਜਾਣਾ ਵਾ ਤੇ ਵੇਖ ਲਾ, ਸਮਾਨ ਕੋਈ ਲਿਆਉਣ ਵਾਲਾ ਤੇ ਲੈ ਹੀ ਆਵੀਂ ਫਿਰ।
ਉਹ ਮੈਂ ਡੈਡ ਜੀ ਨਾਲ ਚੱਲ ਜੂੰਗੀ, ਤੁਹਾਨੂੰ ਪਤਾ ਹੈ।
ਉੱਦਾਂ ਮੈਂ ਸੰਦੀਪ ਨੂੰ ਵੀ ਫੋਨ ਕੀਤਾ ਸੀਗਾ।
ਅੱਛਾ।
ਮੈਂ ਕਿਹਾ ਵੀ ਆ ਜੀ ਤੇ ਜਿਹੜਾ ਕੋਈ ਨਿੱਕਾ ਮੋਟਾ ਸਮਾਨ ਆਪਣੀ ਭੈਣ ਨਾਲ ਲਿਆ ਦੇ ਜਾ ਕੇ। ਤਾਂ ਆਂਦੀ ਤੇ ਹੈਗੀ ਸੀ, ਮੈਂ ਆ ਜਾਊਂਗੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਚਲੋ ਕੋਈ ਨਹੀਂ, ਪਹਿਲਾਂ ਮੈਂ ਉਹ ਵਾਲਾ ਕੰਮ ਕਰ ਆਵਾਂ। ਉੱਥੇ ਜੇ ਜ਼ਿਆਦਾ ਟਾਈਮ ਲੱਗ ਗਿਆ ਨਾ ਤੇ ਫਿਰ ਮੈਂ ਕਿੱਥੇ ਸ਼ਹਿਰ ਵੱਲ ਜਾਂਦੀ ਰਹੂੰਗੀ।
ਚੱਲ ਪੁੱਤ, ਉਹ ਤੇ ਕੋਈ ਗੱਲ ਨਹੀਂ।
ਕਰ ਦੋ ਬੰਦ ਜੇ ਪੈ ਗਿਆ ਸਮਾਨ।
ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਸਮਝਾਉਂਦੀ ਆ।
ਹਾਂਜੀ। ਹਾਂਜੀ।
ਵੇਖ, ਜੋ ਵੀ ਤੇਰੀ ਚਾਚੀ ਕਰਦੀ ਆ ਨਾ, ਉਹ ਗੱਲ ਦਾ ਨਾ ਆਪਣੇ ਮਨ ਤੇ ਕੋਈ ਗੱਲ ਨਹੀਂ ਗੀ ਲਾਉਣੀ, ਕਿਉਂਕਿ ਸੰਦੀਪ ਵਾਰੀ ਵੀ ਤਾਂ ਉਹਨੇ ਇਹੋ ਕੁਝ ਹੀ ਕੀਤਾ ਸੀ, ਲਵਲੀ ਦੇ ਵਿਆਹ ਤੇ ਸਾਨੂੰ ਨਾ ਸੱਦਿਆ। ਕੋਈ ਨਹੀਂ, ਜੇ ਉਹ ਸਮਝਦੀ ਆ ਵੀ ਓਪਰੇ ਆ ਤਾਂ ਓਪਰੇ ਹੀ ਸਹੀ, ਬਾਕੀ ਤਿੰਨੇ ਜਾਣੇ ਤੁਹਾਡੇ ਨਾਲ ਵਾ ਨਾ, ਸਾਡਾ ਸਾਥ ਦੇਣ ਡਏ ਆ। ਪੈਸੇ ਧੇਲੇ ਪੱਖੋਂ ਵੀ ਨਾ ਕਦੇ ਪਿੱਠ ਨਹੀਂ ਵਿਖਾਲੀ ਉਹਨਾਂ ਨੇ। ਜੇ ਅਸੀਂ 50,000 ਕਹਿੰਦੇ ਆ ਤਾਂ ਅਗਲੇ ਲੱਖ ਫੜਾਉਂਦੇ ਆ ਵੀ ਕੋਈ ਗੱਲ ਨਹੀਂ, ਸਾਡੀਆਂ ਵੀ ਧੀਆਂ ਵਾ, ਤੁਸੀਂ ਕਰੋ ਜਿਹੜਾ ਕੰਮ ਕਰਨਾ ਵਾ। ਤੇ ਉਹਦੀ ਇਕੱਲੀ ਦੀ ਕਿਹੜੀ ਗੱਲ ਵਾ।
ਹਾਂਜੀ ਮੰਮੀ ਜੀ, ਇਹ ਤੇ ਗੱਲ ਹੈਗੀ ਆ, ਪਰ ਇਹ ਆ ਵੀ ਸਾਰੇ ਜਣੇ ਇਕੱਠੇ ਹੋਣ, ਖੁਸ਼ੀ-ਖੁਸ਼ੀ ਸਾਰੇ ਕੰਮ ਕਰਨ ਤੇ ਕਿੰਨਾ ਵਧੀਆ ਲੱਗਦਾ ਵਾ। ਹੁਣ ਰੁਪਿੰਦਰ ਭਾਬੀ ਆਉਂਦੇ ਆ ਵਿਚਾਰੇ ਤੇ ਡਰੇ ਹੀ ਰਹਿੰਦੇ ਆ, ਘੜੀ ਦੀ ਘੜੀ ਆਉਂਦੇ ਆ, ਫਿਰ ਕਹਿੰਦੇ ਮੰਮੀ ਆਉਣ ਵਾਲੇ ਆ ਚੱਲੀਏ। ਇਹ ਮਜ਼ਾ ਤੇ ਨਹੀਂ ਨਾ ਕੋਈ ਹੋਇਆ।
ਹੈ ਤੇ ਤੇਰੀ ਗੱਲ ਠੀਕ ਆ ਬਿਲਕੁਲ। ਜਿਹੜੀਆਂ ਰੌਣਕਾਂ ਹੁੰਦੀਆਂ ਨਾ ਉਹ ਪਰਿਵਾਰਾਂ ਨਾਲ ਹੁੰਦੀਆਂ ਵਾ। ਸਾਰੇ ਜੀ ਰਲ ਮਿਲ ਕੇ ਚੱਲੀਏ ਨਾ, ਨਾਲੇ ਤੇ ਪਿੰਡ ਨੂੰ ਡਰ ਹੁੰਦਾ ਵਾ ਵੀ ਟੱਬਰ ਸਾਰਾ ਇਕੱਠਾ ਵਾ, ਤੇ ਨਾਲੇ ਨਾ ਮਾਹੌਲ ਚੰਗਾ ਲੱਗਦਾ ਵਾ। ਹੁਣ ਇੱਕ ਨੇ ਮੂੰਹ ਉੱਧਰ ਨੂੰ ਵੱਟਿਆ ਹੋਵੇ, ਦੂਜੇ ਨੇ ਉੱਧਰ ਨੂੰ ਵੱਟਿਆ ਹੋਵੇ, ਚੰਗਾ ਨਹੀਂ ਲੱਗਦਾ।
ਹਾਂਜੀ।
ਪਰ ਹੁਣ ਕੀ ਕਰਨਾ, ਅਗਲੇ ਦੀ ਆਪਣੀ ਸਮਝ ਵਾ, ਕਿਸੇ ਦੇ ਦਿਮਾਗ ਵਿੱਚ ਤਾਂ ਘੋਲ ਕੇ ਅਸੀਂ ਪਾ ਨਹੀਂ ਸਕਦੇ। ਸਿਆਣੀ ਬਿਆਣੀ ਆ, ਉਹ ਕਿਹੜੀ ਨਿਆਣੀ ਆ ਵੀ ਉਹਨੂੰ ਸਮਝਾਉਣ ਦੀ ਲੋੜ ਵਾ।
ਹਾਂਜੀ ਮੰਮੀ ਜੀ, ਬਸ ਇਹ ਆ ਵੀ ਵਿਆਹ ਦਾ ਕੰਮ ਚੰਗਾ ਚੰਗਾ ਹੋ ਜੇ, ਬਸ ਚਾਚੀ ਜੀ ਨਾਲ ਕੋਈ ਗੱਲ ਨਾ ਕਰਨ।
ਕੋਈ ਗੱਲ ਨਹੀਂ ਪੁੱਤ, ਸੰਜੋਗ ਹੋਏ ਨਾ ਹਰ ਹੀਲੇ ਹੋ ਜਾਣਾ, ਉਹ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਉਂਦੀ ਰਵੇ।
ਬਾਕੀ ਨਾ ਸੰਦੀਪ ਦੀਦੀ ਨੂੰ ਵੀ ਤੁਸੀਂ ਸਮਝਾਉਂਦੇ ਰਹੋ, ਉੱਥੇ ਵੀ ਨਾ ਬੜੀਆਂ ਗੱਲਾਂ ਬਾਤਾਂ ਹੁੰਦੀਆਂ ਵਾ, ਦੀਦੀ ਬੜੇ ਫਿਕਰ 'ਚ ਰਹਿੰਦੇ ਆ। ਤੁਸੀਂ ਮੇਰੇ ਵਿਆਹ ਤੋਂ ਬਾਅਦ ਕੋਈ ਨਾ ਕੋਈ ਹੱਲ ਤੇ ਕਰਿਓ, ਭਾਜੀ ਨੂੰ ਆਪ ਸਮਝਾ ਲਿਓ। ਹਾਂ।
ਕੋਈ ਗੱਲ ਨਹੀਂ, ਮੁਖਤਿਆਰ ਨੂੰ ਲੈ ਕੇ ਨਾ ਜਾਂ ਤੇ ਉਹਨਾਂ ਦੇ ਘਰ ਜਾਵਾਂਗੇ ਤੇ ਜਾਂ ਇੱਥੇ ਸੱਦਾਂਗੇ। ਮੈਂ ਨਾ ਹੁਣ ਗੱਲ ਤਾਂ ਨਹੀਂ ਕਰਨ ਡਈ ਵੀ ਘਰ ਤੇ ਵਿਆਹ ਰੱਖਿਆ ਵਾ, ਜੇ ਉੱਦਾਂ ਦੀ ਕੋਈ ਗੱਲ ਹੋ ਗਈ, ਉਹ ਵਿਟਰ ਗਿਆ ਵੀ ਮੈਂ ਆਉਣਾ ਹੀ ਨਹੀਂਗਾ, ਫੇਰ ਸਿਆਪਾ। ਤੇ ਵਿਆਹ ਲੰਘ ਜਾਊਗਾ, ਸਾਰੇ ਕੰਮ ਠੀਕ ਹੋ ਜਾਣਗੇ, ਫੇਰ ਕੋਈ ਨਹੀਂ ਸੱਦ ਲਾਂਗੇ ਤੇ ਬਹਿ ਕੇ ਗੱਲ ਕਰ ਲਾਂਗੇ ਵੀ ਵੇਖ ਪੁੱਤ, ਜਿਹੜੇ ਜਵਾਈ ਹੁੰਦੇ ਉਹ ਵੀ ਪੁੱਤ ਹੀ ਹੁੰਦੇ, ਧੀਆਂ ਦੇ ਕੇ ਪੁੱਤ ਸਹੇੜੀ ਦੇ ਆ, ਤੇ ਜੇ ਤੂੰ ਇਦਾਂ ਕਰੇਂਗਾ ਨਾ ਤੇ ਚੰਗੇ ਨਹੀਂ ਲੱਗੀਦਾ।
ਚਲੋ ਵੇਖ ਲਿਓ ਮੰਮੀ ਜੀ, ਤੇ ਮੈਂ ਹੋ ਆਵਾਂ ਫਿਰ ਲੇਟ ਹੋਣ ਡਈ ਹੈਂ।
ਹਾਂ ਜਾ ਹੋਇਆ ਤੂੰ ਮੇਰਾ ਪੁੱਤ ਫਿਰ। ਹਾਂ
ਚਲੋ ਠੀਕ।
ਚੱਲ, ਜੇ ਪੂਰਾ ਵਾ ਸਮਾਨ ਤੇ ਠੀਕ ਵਾ। ਆਉਂਦੀ ਆ ਸੰਦੀਪ ਤੇ ਉਹਨੂੰ ਵੀ ਵਿਖਾ ਲੈਨੀ ਆ ਵੀ ਵੇਖ ਲੈ, ਜੇ ਕੋਈ ਰਹਿੰਦਾ ਤੇ ਲੈ ਆਓ ਜਾ ਕੇ।
ਲੈ ਵੀ ਪਰਮੀਤ, ਮੇਰਾ ਤੇ ਨਾ ਮਨ ਬੜਾ ਹੀ ਖੁਸ਼ ਆ।
ਹੂੰ।
ਉਦਣ ਸਾਰੇ ਜਾਣੇ ਇਕੱਠੇ ਹੋਏ ਦੇ ਸੀ ਨਾ, ਤੇ ਵੇਖ ਲਾ ਲਵਲੀ ਦੀ ਮਾਸੀ ਵੀ ਆਈ ਦੀ ਸੀ, ਤੇ ਦਲਜੀਤ ਨੇ ਵਧੀਆ ਕੰਮ ਕੀਤਾ ਸੀ।
ਹਾਂਜੀ। ਹਾਂਜੀ। ਹਾਂ।
ਦਲਜੀਤ ਨੇ ਉੱਠ ਕੇ ਕਿਹਾ ਨਾ ਕਿ ਇੱਦਾਂ ਕਰਨਾ ਆ ਤੇ ਰਿਸ਼ਤਾ ਕਰਾਉਣਾ ਹੀ ਕਰਾਉਣਾ ਹੀ ਹੁਣ ਤੇ ਕੋਈ ਨਹੀਂ।
ਹੂੰ ਹੂੰ। ਆਹ ਦਲਜੀਤ ਉਮੀਦ ਹੈ ਨਹੀਂ ਵੀ ਚੱਲ ਬੋਲੂਗਾ, ਪਰ ਜਦੋਂ ਲੋੜ ਪਈ ਚੱਲ ਅੱਗੇ ਬੋਲੇ ਤਾਂ ਹੈ ਨਾ।
ਆਹ ਬੋਲ ਪਿਆ। ਚਲੋ ਜਿੱਦਾਂ ਵੀ ਆ, ਚਲੋ ਪਹਿਲੇ ਭਾਵੇਂ ਖਰਾਬੀ ਕੀਤੀ ਸੀ ਮਾੜੀ ਮੋਟੀ ਉਹਨੇ, ਤੇ ਹੁਣ ਠੀਕ ਹੋ ਗਿਆ।
ਹਾਂਜੀ। ਹਾਂਜੀ। ਖਰਾਬੀ ਵੀ ਸਾਡੇ ਸਾਹਮਣੇ ਕੀਤੀ ਸੀ, ਆਪਣੇ ਸਹੁਰਿਆਂ ਨੇ ਕਿੱਥੇ ਥੋੜ੍ਹੀ ਉਹਨੇ ਕੋਈ ਗੱਲ ਕੀਤੀ ਹੈ।
ਹੂੰ ਹੂੰ।
ਤੇ ਜੇ ਲੋੜ ਪਈ ਸੀ, ਵੱਧ ਘੱਟ ਬੋਲਦੇ ਸੀ ਤੇ ਚੱਲ ਉਹ ਸਾਡੇ ਹੱਕ 'ਚ ਹੀ ਬੋਲਿਆ ਨਾ।
ਹਾਂ ਹਾਂ ਹਾਂ, ਚਲੋ ਬੰਦਾ ਗਲਤੀ ਕਰ ਹੀ ਲੈਂਦਾ, ਤੇ ਕੋਈ ਗੱਲ ਨਹੀਂ।
ਹਾਂਜੀ।
ਤੇ ਮੈਂ ਨਾ ਸੱਦਿਆ ਦਲਜੀਤ ਨੂੰ ਘਰ।
ਹਾਂਜੀ।
ਦਲਜੀਤ ਤੇ ਸੰਦੀਪ ਆਉਣ ਲੱਗੇ ਆ।
ਠੀਕ ਹੈ।
ਹਾਂ, ਤੇ ਆਉਣ ਵਾਲੇ ਹੋਣੇ ਆ ਉਹ।
ਅਸੀਂ ਤੁਹਾਨੂੰ ਅੱਗੇ ਲੱਭੀ ਜਾਣ ਡੇ, ਤੁਸੀਂ ਪਿੱਛੇ ਆ ਕੇ ਬੈਠੇ ਇੱਧਰ। ਸਤਿ ਸ਼੍ਰੀ ਅਕਾਲ ਮਾਮਾ ਜੀ, ਠੀਕ ਠਾਕ?
ਹੋਰ ਦਲਜੀਤ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ। ਉਧਰ ਨਾ ਧੁੱਪ ਬੜੀ ਆ ਜਾਂਦੀ ਸਵੇਰੇ ਸਵੇਰੇ, ਤੇ ਇੱਥੇ ਬਾਬਾ ਛਾਂ ਹੀ ਓ, ਤੇ ਇੱਥੇ ਬੈਠੇ ਰਹੇ ਤੇਰੇ ਬਾਰੇ ਗੱਲਾਂ ਕਰਨ ਦੇ ਦੋਵੇਂ ਜਣੇ ਅਸੀਂ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ,
ਹਾਂ ਬਹਿ ਜਾਓ।
ਬੈਠੇ।
ਮੈਂ ਪਰਮੀਤ ਨੂੰ ਕਹਿਣ ਡਿਆ ਸੀ, ਮੈਂ ਕਿਹਾ ਵੇਖ ਲੈ ਦਲਜੀਤ ਨੇ ਭਾਵੇਂ ਗਲਤੀਆਂ ਕੀਤੀਆਂ ਸੀ ਪਿੱਛੇ, ਤੇ ਹੁਣ ਮੁੰਡੇ ਨੇ ਦਿਲ ਖੁਸ਼ ਕਰਤਾ ਸੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਮਾਮਾ ਜੀ, ਕੁੜੀ ਦਾ ਵਿਆਹ ਦੀ ਗੱਲ ਸੀ ਸਾਰੀ, ਤਾਂ ਕਰਕੇ ਕੰਮ ਕਰਨਾ ਪਿਆ ਫਿਰ ਮੈਨੂੰ।
ਹਾਂ
ਗੁੱਸੇ ਨਾਲ ਰਾਜੀ ਮੰਮੀ 100 ਹੋ ਜਾਂਦੀਆਂ ਵਾ, ਪਰ ਪਤਾ ਕੀ ਗੱਲ ਵਾ, ਕੁੜੀ ਦੇ ਵਿਆਹ ਦੀ ਗੱਲ ਸੀ, ਮੈਨੂੰ ਇੰਨਾ ਕੁ ਕਰਨਾ ਪੈਣਾ ਸੀ। ਜੇ ਮੈਂ ਨਾ ਇੰਨਾ ਕੰਮ ਕਰਦਾ ਤੇ ਵਿਆਹ ਸਿਰੇ ਨਹੀਂ ਚੜਨਾ।
ਨਹੀਂ ਵਧੀਆ ਕੀਤਾ ਤੂੰ, ਉਧਰ ਵੀ ਤੇਰੀ ਸੋਭਾ ਹੋਣ ਡਈ ਦੀ ਆ।
ਹਾਂਜੀ, ਇਹ ਸੋਭਾ ਦੀ ਗੱਲ ਨਹੀਂ, ਇੰਨਾ ਕੁ ਕੰਮ ਕਰਨਾ ਹੀ ਪੈਣਾ ਸੀ।
ਆਇਆ ਸੀ ਭੈਣ ਜੀ ਦਾ ਫੋਨ, ਉਹ ਵੀ ਮੈਨੂੰ ਦੱਸਣ ਡੇ ਸੀ ਬਾਅਦ 'ਚ, ਕਹਿੰਦੇ ਕਿ ਦਲਜੀਤ ਨੇ ਵਧੀਆ ਕੀਤਾ ਭਾਜੀ ਉੱਠ ਕੇ ਨਾ ਜਿਹੜੀ ਗੱਲ ਕਹਿ ਤੀ ਲਾਸਟ 'ਚ, ਇਹ ਰਿਸ਼ਤਾ ਤੇ ਮੈਂ ਕਰਾਉਣਾ ਹੀ ਕਰਾਉਣਾ ਹੀ ਓ, ਜਿਹੜਾ ਮਰਜ਼ੀ ਜ਼ੋਰ ਲਾ ਲੇ ਹੁਣ।
ਹਾਂਜੀ ਹਾਂਜੀ, ਉਹ ਪਤਾ ਗੱਲ ਕੀ, ਪਹਿਲਾਂ ਉੱਧਰ ਆਏ ਨਾ, ਉੱਧਰ ਵੀ ਇੱਦਾਂ ਬੋਲਣ ਡੇ ਸੀ, ਤੁਸੀਂ ਰਿਸ਼ਤਾ ਕਰਾਉਣ ਡੇ ਹੋ, ਰਿਸ਼ਤਾ ਮੈਨੂੰ ਪਤਾ ਲਵਲੀ ਹੁਣੀ ਕਰਾਉਣ ਡੇ ਹੋ, ਉਹ ਮਾੜਾ ਚੰਗਾ ਬੋਲ ਕੇ ਗਏ ਸੀ।
ਹੂੰ ਹੂੰ ਅੱਛਾ ਅੱਛਾ, ਨਹੀਂ ਵਧੀਆ ਕੀਤਾ, ਮੇਰਾ ਵੀ ਦਿਲ ਖੁਸ਼ ਹੋ ਗਿਆ।
ਮੈਂ ਤਾਂ ਹੀ ਬੋਲਿਆ ਸੀ ਆ ਕੇ ਉੱਥੇ। ਹਾਂਜੀ,
ਚੱਲ ਰਿਸ਼ਤਾ ਕਰਾਇਆ ਸੀ ਮੁੰਡੇ ਦਾ, ਪਹਿਲੇ ਤਾਂ ਮੇਰਾ ਮਨ ਹੀ ਖੱਟਾ ਕਰ ਛੱਡਦਾ ਸੀ, ਮੈਂ ਪਛਤਾਉਂਦਾ ਸੀ ਵਿੱਚ ਵਿੱਚ।
ਉਹ ਚਲੋ ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ ਵਾ। ਮੈਨੂੰ ਕਿੰਨਾ ਮਾੜਾ ਚੰਗਾ ਬੋਲਿਆ, ਕਦੀ ਮੇਰੇ ਅੱਗੇ ਨਹੀਂ ਬੋਲੀ।
ਠੀਕ ਆ,
ਸੰਦੀਪ ਹੁਣ ਤਾਂ ਖੁਸ਼ ਆ ਨਾ?
ਹਾਂਜੀ ਹਾਂਜੀ।
ਦਲਜੀਤ ਨੇ ਕਿੰਨਾ ਸਾਥ ਦਿੱਤਾ ਉੱਥੇ, ਬੋਲ ਕੇ ਆਇਆ ਸਾਰਿਆਂ ਨੂੰ।
ਹਾਂਜੀ, ਇਹ ਤੇ ਗੱਲ ਹੈ ਵਾ। ਚਲੋ ਮਾਮਾ ਜੀ ਨੇ ਸਮਝਾਇਆ ਸੀ ਤੇ ਇਹਨਾਂ ਨੂੰ ਸਮਝ ਆ ਗਈ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਹੁਣ ਅੱਗੇ ਵਿਆਹ ਰਲ ਮਿਲ ਕੇ ਕਰਨੇ ਆ।
ਹਾਂਜੀ ਹਾਂਜੀ।
ਲਵਲੀ ਹੁਣੇ ਵੀ ਨਾਲ ਹੀ ਆ।
ਨਹੀਂ ਨਹੀਂ, ਉਹਨਾਂ ਨੇ ਸਾਰਾ ਕੰਮ ਕਰ ਲੈਣਾ ਵਾ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੈਸੇ।
ਹੂੰ। ਹਾਂ ਕੋਈ ਨਹੀਂ, ਬਾਕੀ ਜਿਹੜਾ ਰਹਿ ਜਾਏਗਾ ਆਪਾਂ ਕਰ ਹੀ ਲੈਣਾ।
ਚਲੋ ਤਾਈ ਦੀ ਫਿਕਰ ਹੀ, ਉਹ ਵੀ ਚਲੋ ਹੌਲੀ ਹੌਲੀ ਮੰਨ ਜਾਣਾ ਉਹਨਾਂ ਨੇ।
ਹਾਂਜੀ, ਮੰਨ ਜਾਣਾ ਉਹਨੇ, ਜਦੋਂ ਸਾਰੇ ਟੱਬਰ ਹੀ ਇੱਕ ਪਾਸੇ ਹੋ ਗਿਆ ਤਾਂ ਫਿਰ ਉਹਨਾਂ ਇਕੱਲਿਆਂ ਥੋੜ੍ਹੀ ਚੱਲਣੀ ਹੈ।
ਹਾਂਜੀ ਹਾਂਜੀ। ਮੰਮੀ ਉਹਨਾਂ ਦਾ ਵੀ ਫੋਨ ਆਉਣ ਡਿਆ ਸੀ ਤੇ ਕਹਿਣ ਡੇ ਜਾਂ ਅੱਜ ਸ਼ਾਮਾਂ ਨੂੰ ਆ ਜਿਓ ਜਾਂ ਕੱਲ ਨੂੰ ਆ ਜਿਓ, ਜੋਤ ਦਾ ਥੋੜਾ ਜਿਹਾ ਸਮਾਨ ਰਹਿੰਦਾ ਸੀ ਲੈਣ ਵਾਲਾ।
ਹਾਂਜੀ, ਆਹ ਤੇ ਕੋਈ ਗੱਲ ਆਹ ਤੇ ਕੋਈ ਨਹੀਂ, ਜਾ ਕੇ ਲੈ ਆਇਓ ਫਿਰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਚੱਲ ਜਾਂਗੇ ਅਸੀਂ।
ਹਾਂਜੀ, ਜੇ ਕੋਈ ਲੋੜ ਹੋਊਗੀ ਤਾਂ ਸਾਨੂੰ ਵੀ ਦੱਸ ਦਿਓ, ਕੋਈ ਗੱਲ ਨਹੀਂ, ਆਪਾਂ ਵੀ ਚੱਲ ਜਾਂਗੇ।
ਕੋਈ ਗੱਲ ਨਹੀਂ, ਤੁਹਾਨੂੰ ਦੱਸ ਦਾਂਗੇ। ਜੇ ਤੁਸੀਂ ਉੱਦਾਂ ਜਾਣਾ ਤਾਂ ਕੋਈ ਗੱਲ ਨਹੀਂ, ਚੱਲਿਓ ਨਾਲ ਸਾਡੇ।
ਹਾਂਜੀ, ਕੋਈ ਗੱਲ ਨਹੀਂ ਫਿਰ।
ਤੁਸੀਂ ਅੱਜ ਚੱਲ ਜਾਓ ਨਾ ਸੰਦੀਪ, ਤੇ ਫਿਰ ਅਸੀਂ ਦੋਵੇਂ ਜਣੇ ਵੀ ਕੱਢਾਂਗੇ ਟਾਈਮ।
ਚਲੋ ਠੀਕ ਹੈ ਮਾਮਾ ਜੀ।
ਹਾਂ ਅਸੀਂ ਵੀ ਜਾਵਾਂਗੇ।
ਠੀਕ ਹੈ।
ਮਾਮਾ ਜੀ ਆਪਾਂ ਸ਼ਾਮਾਂ ਨੂੰ ਚੱਲ ਜਾਂਗੇ, ਠੀਕ ਆ?
ਹਾਂ ਤੁਸੀਂ ਚੱਲ ਜਾਓ ਅੱਜ।
ਤੁਸੀਂ ਕੱਲ੍ਹ ਆ ਜਾਇਓ ਫਿਰ, ਠੀਕ ਆ?
ਠੀਕ ਆ।
ਤੇ ਹਲਵਾਈ ਨੂੰ ਮੈਂ ਕਹਿਤਾ ਸੀ, ਬਾਕੀ ਕੰਮ ਸਾਰੇ ਹੋ ਹੀ ਗਏ ਆ।
ਅੱਛਾ, ਬਾਕੀ ਜਿਹੜੀ ਉੱਥੇ ਦੇ ਕੰਮ ਨੇ ਉਹ ਤੇ ਲਵਲੀ ਨੇ ਸਾਂਭ ਹੀ ਲੈਣੇ ਆ।
ਚਲੋ ਬਾਕੀ ਉਹ ਕਰ ਲੈਣਗੇ, ਥੋੜ੍ਹਾ ਬਹੁਤ ਆਪਾਂ ਕਰ ਲਾਂਗੇ, ਹਨਾ?
ਠੀਕ ਆ, ਠੀਕ ਆ।
ਰਲ ਮਿਲ ਕੇ ਸਾਰੇ ਕੰਮ ਕਰ ਲਈਏ ਹੁਣ, ਹਨਾ?
ਹੋਰ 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 ਹਾਂ ਬਿਲਕੁਲ।
ਰਿਸ਼ਤਾ ਨੇਪਰੇ ਚਾੜ੍ਹ ਦਈਏ ਕਿਸੇ ਤਰੀਕੇ ਨਾਲ।